ਕਹਿੰਦਾ, ਅੱਲਾਹ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ। ਕਸਮ ਚੁੱਕਦਾ, ਅੱਲਾਹ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਹਰ ਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰ ਕੇ ਲਿਖੂੰ ਵਸਫ ਕਹਾਂ ਤਾਬੇ ਰਕਮ ਹੈ। ਕਹਿੰਦਾ, ਹੱਥ ਵਿੱਚ ਸ਼ਾਇਰ ਦੀ ਕਲਮ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਦੀ ਕਥਾ ਲਿਖਾਂ, ਕਲਮ ਟੁੱਟ ਜਾਂਦੀ ਹੈ, ਕੁਛ ਵੀ ਮੈਂ ਲਿਖ ਨਹੀਂ ਸਕਦਾ। ਔਰ ਇਸ ਸਚਾਈ ਦੇ ਉੱਤੇ ਬੋਲ ਪੂਰੇ ਉਤਰਦੇ ਨੇ ਕਿ ਜਗਤ ਦੇ ਆਲਮਾਂ ਨੇ ਇਨਸਾਫ ਪਸੰਦੀ ਦੀ ਦ੍ਰਿਸ਼ਟੀ ਦੇ ਨਾਲ Guru Gobind Singh Ji ਨੂੰ ਨਹੀਂ ਵੇਖਿਆ, ਉਸ ਮਹਾਨ ਸੂਰੇ ਸਤਿਗੁਰ ਨੂੰ ਨਹੀਂ ਵੇਖਿਆ ਜਿਸ ਨੇ ਜੀਵਨ ਦਾ ਢੰਗ ਦੱਸਿਆ ਵੀ ਜੀਵਨ ਹੈ ਤੇ ਕਿਸ ਢੰਗ ਨਾਲ ਜੀਵਨ, ਮਰਨਾ ਹੈ ਤੇ ਕਿਸ ਢੰਗ ਨਾਲ ਮਰਨਾ ਹੈ, ਅਣਖ ਕਿਸ ਨੂੰ ਕਹਿੰਦੇ ਨੇ, ਗੈਰਤ ਕਿਸ ਨੂੰ ਕਹਿੰਦੇ ਨੇ, ਭਾਰਤ ਵਾਸੀਆਂ ਦੇ ਅੰਦਰ ਫੂਕ। ਅਲੇ ਯਾਰ ਖਾਂ ਕਹਿੰਦੇ ਨੇ, ਅਗਰ ਕੋਈ ਇਨਸਾਫ ਕਰੇਗਾ ਤੇ ਇਸ ਨਤੀਜੇ ਤੇ ਪਹੁੰਚੇਗਾ, एक आंख से क्या बुलबुला कुल बहर को देखे, ਸਾਗਰ ਕੋ ਜਾਂ ਮੰਝਧਾਰ ਕੋ ਜਾਂ ਲਹਿਰ ਕੋ ਦੇਖੇ। Guru Gobind Singh Ji ਦਾ ਜੀਵਨ ਸਾਗਰ ਦੀ ਤਰ੍ਹਾਂ, ਲਹਿਰਾਂ ਦਾ ਜ਼ਿਕਰ ਕਰੀਏ, ਕਿਨਾਰਿਆਂ ਦਾ ਜ਼ਿਕਰ ਕਰੀਏ, ਗਹਿਰਾਈ ਦਾ ਜ਼ਿਕਰ ਕਰੀਏ। Saadh Muhammad Latif ਕਹਿੰਦਾ, ਮੈਂ ਲਿਖਣ ਲੱਗਾ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ, ਹੁਣ ਨਹੀਂ ਲਿਖਣੀ। ਵੀ ਕਿਉਂ? ਕਹਿੰਦੇ ਨੇ, ਮੈਂ ਲਿਖਣ ਲੱਗਾ ਸੀ ਇੱਕ ਬਾਦਸ਼ਾਹ ਦੀ ਜੀਵਨ ਕਥਾ, ਜੋ ਬੈਠਾ ਹੈ ਸਿੰਘਾਸਨ ਤੇ, ਚੌਰ ਹੁੰਦੀ ਪਈ ਹੈ, ਲੋਕੀ ਨਜ਼ਰਾਨੇ ਰੱਖਦੇ ਪਏ ਨੇ। ਇੱਕ ਬਾਦਸ਼ਾਹ ਦੀ ਗੱਲ ਲਿਖਣ ਲੱਗਾ ਸੀ, ਪਰ ਮੈਂ ਕੀ ਦੇਖਦਾ, ਹੱਥ ਦੇ ਵਿੱਚ ਕਲਮ ਹੈ, ਜਮਨਾ ਦਾ ਕਿਨਾਰਾ ਹੈ, ਪੌਂਟੇ ਦੀ ਧਰਤੀ ਹੈ, ਬਹੁਤ ਗਹਿਰੀਆਂ ਸੋਚਾਂ ਦੇ ਵਿੱਚ ਉਹੀ ਬਾਦਸ਼ਾਹ ਡੁੱਬਿਆ ਹੋਇਆ ਹੈ, ਕੁਝ ਲਿਖਦਾ ਪਿਆ ਹੈ। ਉਦੋਂ ਪ੍ਰਤੀਤ ਹੋਇਆ ਕਿ ਕੋਈ ਕਵੀ ਹੈ, ਇਹ ਤੇ ਕੋਈ ਸ਼ਾਇਰ ਹੈ। ਫਿਰ ਕਹਿੰਦੇ ਨੇ, ਮੈਂ ਦੇਖਿਆ ਕਿ ਹੱਥ ਵਿੱਚ ਮਾਲਾ ਹੈ, ਰਸਨਾ ਤੇ ਧੁਨ ਅੱਲਾ ਦੀ ਹੈ, ਪ੍ਰਮਾਤਮਾ ਦੀ ਹੈ। ਉਦੋਂ ਪ੍ਰਤੀਤ ਹੋਇਆ ਕੋਈ ਜੋਗੀ ਹੈ, ਕੋਈ ਸੰਤ ਹੈ, ਕੋਈ ਅਭਿਆਸੀ ਹੈ। ਕਹਿੰਦਾ, ਮੈਦਾਨ ਜੰਗ 'ਚ ਮੈਂ ਤਲਵਾਰ ਚਲਾਉਂਦਾ ਹੋਇਆ ਵੇਖਿਆ, ਉਦੋਂ ਪ੍ਰਤੀਤ ਹੋਇਆ ਕੋਈ ਸਿਪਾਹੀ ਹੈ। ਤੇ ਫਿਰ ਮੈਂ ਦੇਖਿਆ ਬੜਾ ਧਨ ਲੁਟਾਉਂਦਾ ਹੋਇਆ, ਉਦੋਂ ਪ੍ਰਤੀਤ ਹੋਇਆ ਕੋਈ ਦਾਨੀ ਹੈ, ਕੋਈ ਦਾਤਾ ਹੈ। ਤੇ ਮੈਂ ਦੇਖਿਆ ਪੰਜਾਂ ਦੇ ਅੱਗੋਂ ਹੱਥ ਜੋੜ ਕੇ ਅੰਮ੍ਰਿਤ ਪਿਆ ਮੰਗਦਾ ਸੀ, ਉਦੋਂ ਪ੍ਰਤੀਤ ਹੋਇਆ ਕੋਈ ਮੰਗਤਾ, ਕੋਈ ਭਿਖਾਰੀ। ਕਹਿੰਦਾ, ਕਿਸ ਦਾ ਲਿਖਾਂ, ਕਿਸ ਰੂਪ ਦੀ ਕਥਾ ਲਿਖਾਂ? ਮੰਗਤੇ ਦੀ, ਬਾਦਸ਼ਾਹ ਦੀ, ਸੂਰਮੇ ਦੀ, ਕਵੀ ਦੀ, ਸੰਤ ਦੀ ਜਾਂ ਸੰਸਾਰੀ ਦੀ, ਦਾਨੀ ਦੀ, ਕਿਸ ਦੀ ਕਥਾ ਲਿਖਾਂ? ਅਨੇਕਾਂ ਰੂਪ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਭਾਈ ਸਾਹਿਬ ਭਾਈ ਨੰਦ ਲਾਲ ਸਾਫ਼ ਕਹਿੰਦੇ ਨੇ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, Badshah Darvesh ਗੁਰੂ ਗੋਬਿੰਦ ਸਿੰਘ। ਜੋ ਬਾਦਸ਼ਾਹ ਹੁੰਦੇ ਨੇ ਉਹ ਦਰਵੇਸ਼ ਨਹੀਂ ਹੁੰਦੇ, ਜੋ ਦਰਵੇਸ਼ ਹੁੰਦੇ ਨੇ ਉਹ ਬਾਦਸ਼ਾਹ ਨਹੀਂ ਹੁੰਦੇ। ਨੰਦ ਲਾਲ ਕਹਿੰਦੇ, ਪਹਿਲੀ ਦਫਾ ਦੁਨੀਆ ਤੇ ਉਹ ਬੰਦਾ ਆਇਆ ਜੋ ਬਾਦਸ਼ਾਹ ਵੀ ਹੈ ਤੇ ਦਰਵੇਸ਼ ਵੀ। ਔਰ ਲਾਲਾ ਦੌਲਤ ਰਾਏ ਕਹਿੰਦੇ ਨੇ, ਅਵਤਾਰੀ ਦੁਨੀਆ ਦੇ ਵਿੱਚ ਪਹਿਲੀ ਦਫਾ ਐਸਾ ਮਨੁੱਖ ਆਇਆ ਜਿਹਦੇ ਆਲੇ ਦੁਆਲੇ ਬਾਕੀ ਦੇ ਅਵਤਾਰਾਂ ਦੀ ਪ੍ਰਕਰਮਾ ਕਰਾਈ ਜਾ ਸਕੇ। ਤੇ ਲਾਲਾ ਦੌਲਤ ਰਾਏ ਦੇ ਬੋਲ, ਇਹ ਦੋ ਲਾਲਾ ਦੌਲਤ ਰਾਏ ਦੀਆਂ ਲਿਖਤਾਂ।